ਹੈਲੋ ਮਿੱਤਰੋ, ਕੀ ਹਾਲ ਹੈ? ਉਮੀਦ ਕਰਦਾ ਠੀਕ ਹੋਵੋਗੇ। ਅਸੀਂ ਪਹੁੰਚੇ ਅੱਜ ਆਪਾਂ ਉੱਪਰ ਜਦੋਂ ਆਪਣੀ ਬਜਰੀ ਕੋਲ ਦੇਖਿਆ ਤੇ ਬੱਚਾ ਹੀ ਬੱਚਾ ਨੀਚੇ ਬੈਠਾ ਹੋਇਆ ਸੀ, ਦਾਣਾ ਖਾਣ ਵਾਸਤੇ ਆਇਆ ਹੋਇਆ ਸੀ। ਔਰ ਅਸੀਂ ਇੱਕ ਹੋਰ ਪਾਣੀ ਵਾਸਤੇ ਚੇਂਜ ਕੀਤਾ ਕਿ ਗਰਮੀ ਬਹੁਤ ਜ਼ਿਆਦਾ ਤੇ ਗਰਮੀ ਲੱਗੇ ਤਾਂ ਬਾਹਰ ਇਹਦੇ ਵਿੱਚ ਨਹਾ ਸਕਣ। ਲੇਕਿਨ ਦੇਖਿਆ ਤਾਂ ਨਹੀਂ ਅਜੇ ਤੱਕ ਇਹਨਾਂ ਨੂੰ ਗਰਮੀ ਦੇ ਵਿੱਚ ਇੱਥੇ ਨਹਾਉਂਦਿਆਂ ਕਿ ਬਾਕੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਹੈ ਇਹਨਾਂ ਨੂੰ ਗਰਮੀ ਤੋਂ ਬਚਾਉਣ ਦੀ, ਕਿ ਗਰਮੀ ਤੋਂ ਬਚਣ ਵਾਸਤੇ ਇਹਦੇ ਵਿੱਚ ਨਹਾ ਸਕਦੇ ਨੇ। ਦੇਖੋ, ਡਰਦੇ ਬਹੁਤ ਆ ਯਾਰ, ਪਤਾ ਨਹੀਂ ਕੀ ਗੱਲ ਹੈ ਇਹਨਾਂ ਨੂੰ ਡਰ। ਬਾਕੀ ਇੱਕ ਹੋਰ ਅਪਡੇਟ, ਜਿਸ ਵੀਰ ਨੂੰ ਕਿਹਾ ਸੀ ਕੇਜ ਬਣਾਉਣ ਵਾਸਤੇ, ਉਹ ਫੇਰ ਮੁੱਕਰ ਗਿਆ ਕਹਿ ਲਓ ਜਾਂ ਮਨਾ ਕਰ ਦਿੱਤਾ ਕਿ ਮੇਰੇ ਕੋਲ ਅੱਜ ਮੈਂ ਬਿਜ਼ੀ ਹਾਂ, ਥੋੜ੍ਹਾ ਕੰਮ ਆ, ਇਸ ਕਰਕੇ ਅਜੇ ਮੈਂ ਹੋ ਨਹੀਂ ਸਕਦਾ। ਬਾਕੀ ਕੋਸ਼ਿਸ਼ ਹੈ ਕਿ ਆਪ ਹੀ ਕਰਾਂਗੇ ਤਿਆਰ, ਨਹੀਂ ਆ ਰਿਹਾ ਤਾਂ ਆਪਾਂ ਵੀ ਥੋੜ੍ਹੇ 2-4 ਦਿਨ ਬਿਜ਼ੀ ਹਾਂ, ਬਿਜ਼ੀ ਤੋਂ ਫਰੀ ਹੋ ਕੇ ਫਿਰ ਆਪ ਖੁਦ ਕਰਾਂਗੇ ਤਿਆਰ। ਦੇਖੋ, ਇੱਥੋਂ ਸਮਾਨ ਸਾਰਾ ਪਿਆ ਹੋਇਆ ਸੀ ਜਿਹੜਾ ਚੱਕ ਦਿੱਤਾ, ਗਾਡਰ ਪਿਆ ਹੋਇਆ, ਇਹ ਵੀ ਜਾਏਗਾ, ਫਿਰ ਇੱਥੇ ਵੀ ਬਣੇਗਾ, ਇੱਧਰ ਵੀ ਬਣੇਗਾ, ਇੱਧਰ ਵੀ ਬਣੇਗਾ। ਇਸ ਕਰਕੇ ਮੈਂ ਖੁਦ ਸੋਚਿਆ ਕਿ ਹੁਣ ਖੁਦ ਕਰਾਂਗੇ ਤਿਆਰ, ਕਿਉਂਕਿ ਕਿਸੇ ਜਸਵੀਰ ਨੂੰ ਕਿਹਾ ਸੀ, ਉਹ ਤੇ ਕਰਦਾ ਰਿਹਾ ਮਨਾ, ਇਸ ਕਰਕੇ ਹੁਣ ਕਰਾਂਗੇ ਖੁਦ ਤਿਆਰ। ਮਾਰਕੋ ਨੂੰ ਖੁੱਲ੍ਹਾ ਛੱਡਿਆ ਹੋਇਆ, ਉਹਨਾਂ ਨੂੰ ਥੱਲੇ ਲਿਆਂਦਾ ਹੋਇਆ ਕਿ ਗਰਮੀ ਕਰਕੇ। ਦੇਖੋ, ਟਿਕਣਗੇ ਨਹੀਂ ਬਹੁਤ। ਦੇਖੋ, ਉਹਦਾ ਯੈਕ ਦਾ ਖਾਣਾ ਪਿਆ ਹੋਇਆ ਸੀ, ਇਹਨਾਂ ਦੋਨਾਂ ਨੇ ਫਿਨਿਸ਼ ਕੀਤਾ, ਯੈਕ ਨੂੰ ਖਾਣਾ ਖਾਣ ਨਹੀਂ ਦਿੱਤਾ। ਦੇਖੋ, ਯੈਕ ਆਪਣਾ ਵਿਚਾਰਾ ਸੈਡ, ਬਹੁਤ ਦਿਨਾਂ ਤੋਂ ਜਿੱਦਾਂ ਦੀ ਸੱਟ ਲੱਗੀ ਹੋਈ ਆ, ਬਹੁਤ ਸੈਡ, ਦੁਖੀ ਹੋਈ ਰਹਿੰਦਾ ਵਿਚਾਰਾ। ਬਾਕੀ ਮੈਡੀਸਿਨ ਚੱਲਦੀ ਪਈ ਹੈ, ਮੈਡੀਸਿਨ ਦੇ ਨਾਲ ਤੇ ਮੈਡੀਸਿਨ ਦੇ ਨਾਲ ਪਊਗਾ ਫਰਕ ਜਲਦੀ, 4-5 ਦਿਨ ਤੱਕ ਠੀਕ ਹੋ ਜਾਏਗਾ। ਬਾਕੀ ਇੰਜੈਕਸ਼ਨ ਵਗੈਰਾ ਲੱਗੀ ਆ। ਆਪਾਂ ਦੇਖੀਏ ਇਹਨਾਂ ਨੂੰ ਮਾਰ, ਦੇਖੋ ਇਹਨਾਂ ਨੂੰ ਟਿਕ ਕੇ ਬਹਿੰਦੇ ਨਹੀਂ, ਇਸ ਕਰਕੇ ਇਹਨਾਂ ਨੂੰ ਡੱਕਣਾ ਪੈਂਦਾ ਅਤੇ ਡੱਕ ਕੇ ਅਤੇ ਫਿਰ ਟਿਕ ਕੇ ਬੈਠਦੇ ਆ। ਗਰਮੀ ਬਹੁਤ ਜ਼ਿਆਦਾ ਵਾ, ਗਰਮੀ ਦੇ ਵਿੱਚ ਜਿੰਨਾ ਦੌੜਦੇ ਆ ਫਿਰ ਉਨੀ ਗਰਮੀ ਮਹਿਸੂਸ ਕਰਦੇ ਆ, ਇਸ ਕਰਕੇ ਆਪਾਂ ਨੂੰ ਇਹਨਾਂ ਨੂੰ ਡੱਕਣਾ ਪੈਂਦਾ। ਅਤੇ ਬਾਕੀ ਜੈਕ ਵਿਚਾਰਾ ਬਹੁਤ ਹੀ ਸੈਡ। ਹੁਣ ਬੈਠੇ ਨੇ ਦੋਨੋਂ ਟਿਕ ਕੇ, ਦੇਖ ਸਕਦੇ ਹੋ। ਮੇਰੇ ਉੱਠਣ ਦੀ ਦੇਰ ਆ, ਨਾਲ ਹੀ ਉੱਠ ਪੈਣਗੇ। ਬਹੁਤ ਪਤਾ ਲੱਗ ਗਿਆ ਕਿ ਉੱਠ ਗਿਆ ਅਤੇ ਨਾਲ ਹੀ ਇਹ ਉੱਠਣ ਲੱਗ ਪਏ ਨੇ। ਦੇਖ ਲਓ, ਜਿੱਧਰ ਜਾਊਂਗਾ ਮੇਰੇ ਪਿੱਛੇ ਪਿੱਛੇ ਆਉਣਗੇ, ਇਸ ਕਰਕੇ ਇਹਨਾਂ ਨੂੰ ਡੱਕਣ ਵਾਸਤੇ ਮਜਬੂਰ ਹਾਂ, ਡੱਕਣਾ ਪੈਂਦਾ। ਜੇ ਨਾ ਡੱਕੀਏ ਤਾਂ ਫਿਰ ਗਰਮੀ ਬਹੁਤ ਜ਼ਿਆਦਾ ਯਾਰ, ਸਮਝ ਸਕਦੇ ਹਾਂ ਗਰਮੀ ਆਪ ਨੂੰ ਵੀ ਬਹੁਤ ਜ਼ਿਆਦਾ ਲੱਗਦੀ ਹੈ। ਅਤੇ ਫਿਰ ਇਹ ਬੇਜ਼ਬਾਨ, ਇਹ ਤਾਂ ਬੋਲ ਕੇ ਦੱਸ ਨਹੀਂ ਸਕਦੇ ਗਰਮੀ ਹੈ। ਬਾਕੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਮੈਂਟ ਕਰਨਾ ਔਰ ਚੈਨਲ ਕਰੋ ਸਬਸਕ੍ਰਾਈਬ ਹੋਰ ਆਪ ਨਵੀਂ ਅਪਡੇਟ ਦੇਖਣ ਵਾਸਤੇ। Thank you.